ਓਏ ਸੱਟ ਵੱਜੂ, ਬਿਗਾ ਜਿਹੜਾ ਹੋਇਆ ਸੁਭਾਗਾ ਜੇ। ਓਏ ਸੱਟ ਖਾ ਲੂ, ਉਹਨੂੰ ਤਾਰ ਦੇ ਯਾਰ। ਪਹਿਲਾ ਲਾ ਪਹਿਲਾ। ਚੱਲ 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 ਚੱਲ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੇ ਕਈ ਦਿਨਾਂ ਬਾਅਦ ਨੌਜਵਾਨ ਪਹੁੰਚਿਆ ਖੇਤ ਅੱਜ। ਇੱਕ ਤਰੀਕ ਤੋਂ ਆਪਾਂ ਬਾਹਰ ਸੀਗੇ, ਪਹਾੜਾਂ ਦੀ ਸੈਰ ਕਰਕੇ ਆਏ ਤੇ ਅੱਜ ਆ ਕੇ ਦੇਖਿਆ ਸੋਹਣਾ ਸੋਹਣਾ ਲੱਗ ਰਿਹਾ ਸਾਰਾ ਕੁਝ। ਪਾਈਪਲਾਈਨ ਪੈ ਗਈ ਆ, ਮੁਕੰਮਲ ਹੋ ਗਿਆ ਕੰਮ। ਡੱਗੀਆਂ ਡੁੱਗੀਆਂ ਬਣ ਗਈਆਂ। ਚੌਵੀ ਇੰਚ ਪਾਈਪ ਪਿਆ ਆਪਣੇ ਇਹ ਦੋ ਫੁੱਟ ਵਾਲਾ। ਇੱਥੇ ਹੁੰਦਾ ਸੀ ਖਾਲ ਆਪਣਾ ਸਾਂਝਾ ਧੋਰੀ ਖਾਲ। ਤੇ ਅੱਜ ਇਹਦੀ ਸਾਫ ਸਫਾਈ ਕਰਦੇ ਆ, ਕਰਾਹ ਕਰੂਹਾ ਲਾ ਕੇ ਸਾਰਾ ਮਾਹੌਲ ਠੀਕ ਬਣਾਉਂਦੇ ਆਂਗੇ ਤੇ ਪੂਰੇ ਦਿਨ ਦਾ ਮਾਹੌਲ ਚਾਲ ਦਿਖਾਉਂਦੇ ਆਂਗੇ। ਤੇ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਵਾਗਤ ਹੈ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਉਨੱਤੀ ਜੇਠ, ਗਿਆਰਾਂ ਜੂਨ ਬਰਾ ਵੀਹ ਸੌ ਚੌਵੀ ਤੇ ਸਮਾਂ ਹੋਇਆ ਸਵੇਰੇ ਦੇ ਸਵਾ ਕੁ ਨੌ ਵਜੇ ਦਾ। ਤੇ ਮਨਪ੍ਰੀਤ ਤੇ ਗੱਗੂ ਪਹਿਲਾਂ ਆ ਗਏ ਸੀਗੇ ਟਿੰਡ ਫੋੜੀ ਧਰ ਕੇ ਸਾਰੀ ਇਹ ਟਰਾਲੀ ਟਰੂਲੀ ਕਰਾਹਾ ਕਰੂਆ ਪਾ ਕੇ। ਹੈਪੀ ਵੀ ਆ ਗਿਆ, ਮੈਂ ਤੇ ਪਾਪਾ ਹੁਣੇ ਆਏ ਆ। ਆ ਯੂਰੀਆ ਲੈ ਕੇ ਆਏ, ਥੋੜੀ ਜਿਹੀ ਬਾਜਰੇ 'ਚ ਪਾਉਣੀ ਆ, ਥੋੜੀ ਜਿਹੀ ਪਨੀਰੀ 'ਚ ਪਾਉਣੀ ਆ। ਤੇ ਬਾਕੀ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਉਹ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਕਰ ਲਿਓ ਨਵੇਂ ਆਏ ਤਾਂ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਆ ਡੱਗੀਆਂ ਜਾਂ ਇੱਕ ਹੋਰ ਨਜ਼ਾਰਾ ਹੋ ਗਿਆ ਹੁਣ। ਤੇ ਕਿਸੇ ਵੇਲੇ ਵੇਲੇ ਕੁ ਵੇਲੇ ਪਾਣੀ ਦੀ ਲੋੜ ਹੋਇਆ ਕਰੂਗੀ, ਇੱਥੋਂ ਉਹਦਾ ਦੋ ਬਾਲਟੀਆਂ ਭਰ ਲਿਆ ਕਰਾਂਗੇ। ਇਹਦੇ 'ਚ ਹਮੇਸ਼ਾ ਹੀ ਖੜ੍ਹਾ ਹੀ ਰਿਹਾ ਕਰੂ, ਪਾਈਪ ਭਰੀ ਰਹਿੰਦੀ ਹੈ ਇਹ। ਤੇ ਪਾਣੀ ਸੁੱਕਣ ਨਾਲ ਕਹਿੰਦੇ ਸੋਹਣਾ ਲੱਗਣ ਲੱਗ ਗਿਆ। ਆਪਣੀ ਉੱਤੇ ਪਾਣੀ ਦੀ ਵਾਰੀ ਸੀਗੀ, ਉੱਤੇ ਨਹਿਰ ਸੁੱਕ ਗਈ ਸੀ ਤੇ ਪਾਣੀ ਡੂਢਾ ਦੁੱਗਣੇ ਵਾਂਗੂ ਲੱਗਣ ਲੱਗ ਗਿਆ ਵਾ ਅੱਧੇ ਬੰਦੇ ਦਾ ਕਹਿੰਦੇ। ਤੇ ਖਾਲ ਦਾ ਆਚਾ ਮੁੱਕ ਗਿਆ, ਹੁਣ ਇਹ ਸਾਰੀ ਸਾਫ ਸਫਾਈ ਹੋ ਜੂ। ਖਾਲ ਚੱਕਿਆ ਗਿਆ, ਪਾਈਪਲਾਈਨ ਪੈ ਗਈ ਤੇ ਸੋਹਣਾ ਵਧਾਈਆਂ ਵਾਲਾ ਕੰਮ ਹੋ ਗਿਆ। ਤੇ ਬਾਕੀ ਆਹ ਸਾਫ ਸਫਾਈ ਕਰਕੇ ਅੱਜ ਫਿਰ ਕੱਲ੍ਹ ਪਰਸੋਂ ਤੱਕ ਕਰਾਹਾ ਕਰੂਆ ਲਵਾ ਕੇ ਹਾਂ ਚਾਰ ਕੁ ਦਿਨਾਂ ਤੱਕ ਫਿਰ ਹਾਂ ਤਿਆਰੀ ਆ। ਪਨੀਰੀ ਦਾ ਮੂੰਹ ਸਿਰ ਦੇਖਦੇ ਆਂਗੇ ਹਾਂ ਕਿੰਨੀ ਕੀ ਹੋਊਗੀ। ਤੇ ਕੱਲ੍ਹ ਵੀ ਝੋਨੇ ਵਾਲੇ ਫੋਨ ਕਰੀ ਜਾਂਦੇ ਸੀ, ਭਾਈ ਸਾਨੂੰ ਦੱਸ ਦਿਓ ਕਦੋਂ ਲਾਉਣਾ ਗਾ। ਉਹ ਬੱਲੇ, ਦੋਨੇ ਪਾਸੇ ਵੱਟਾਂ ਪਾ ਕੇ ਖਾਲ ਵਾਲੇ ਥਾਂ 'ਚ ਪਾਣੀ ਛੱਡਤਾ ਸੀ, ਜਿਹੜੇ ਉਹਨਾਂ ਨੇ ਪਾਈਪਲਾਈਨ ਵਾਲਾ ਥਾਂ ਅੱਟਿਆ ਸੀ।
ਕਿ ਜਿੰਨੀ ਕੀ ਮਿੱਟੀ ਬਹਿਣੀ ਸੀ ਥੱਲੇ ਬੈਠ ਗਈ ਆ, ਤੇ ਹੁਣ ਕਰਾਹੇ ਨਾਲ ਕੰਮ ਹਾਂ ਲੋਟ ਹੋ ਜੂਗਾ। ਤੇ ਇੱਥੇ ਨੱਕਾ ਹਾਂ ਛੱਡਿਆ ਹੋਇਆ ਉਹਨਾਂ ਨੇ ਆਪਣਾ, ਤੇ ਆ ਆਪਣੀ ਪੁਰਾਣੀ ਪੁਲੀ ਦੱਬੀ ਹੋਈ ਸੀ, ਇਹ ਪੱਟਤੀ, ਕਿਉਂਕਿ ਇਹ ਉਦੋਂ ਬਾਰੀ ਵਾਲੇ ਦਿਨ ਪਾਣੀ ਨਹੀਂ ਕੱਢਿਆ ਹੋਣਾ ਇਹਨੇ, ਮੈਂ ਤਾਂ ਹੈ ਨਹੀਂ ਸੀ ਇੱਥੇ। ਤੇ ਇੱਧਰ ਪਾਣੀ ਛੱਡਿਆ ਸੀਗਾ, ਉਧਰ ਨਹਿਰ ਸੁੱਕੀ 'ਚ ਵੀ ਪਾਣੀ ਵਧੀਆ ਲੱਗੀ ਗਿਆ। ਮਤਲਬ ਹਾਂ ਹਾਂ ਪੰਜਵੀਂ ਛੇਵੀਂ ਪੌੜੀ ਤੇ ਜਾ ਕੇ ਪਹਿਲਾਂ ਨਹਿਰ ਦਾ ਪਾਣੀ ਮੋਗੇ 'ਚ ਪੈਣੋਂ ਹਟ ਜਾਂਦਾ ਸੀਗਾ, ਤੇ ਹੁਣ ਸੁੱਖ ਨਾਲ ਉਹ ਉਨੇ ਥਾਂ 'ਚ ਉਨੇ ਟੈ ਉਹੀ ਥਾਂ 'ਚ ਪਾਣੀ ਸੀ ਜਦੋਂ, ਤੇ ਸੋਹਣਾ ਕਹਿੰਦੇ ਪਾਣੀ ਫੇਰ ਵੀ ਆਈ ਗਿਆ, ਡੰਗ ਲੈ ਜੂਗਾ। ਤੇ ਖੈਰ ਆਹ, ਬਾਜਰੇ ਨੂੰ ਲਾ ਲਿਆ ਵਾਢਾ ਨੌਜਵਾਨਾਂ ਨੇ, ਤੇ ਲਿਆਉਣ ਲੱਗ ਗਏ ਕਹਿੰਦੇ, ਦੋ ਤਿੰਨ ਦਿਨ ਹੋ ਗਏ। ਉਹ ਉਧਰ ਗੱਗੂ ਨੇ ਕੱਢ ਰੱਖੀ ਆਸ਼ੇ ਦੀ ਧੁੱਕੀ। ਅੱਜ ਗਰਮੀ ਬਾਈ ਵੱਧ ਆ ਕੱਲ੍ਹ ਨਾਲੋਂ। ਕੱਲ੍ਹ ਵੀ ਸਾਰਾ ਦਿਨ ਕੰਮ ਕਰਿਆ ਉਧਰ ਖੇਤ ਆ ਲਾਉਂਦੇ ਸੀਗੇ, ਬੋਰ ਚਲਾਉਂਦੇ ਸੀਗੇ, ਤੇ ਅੱਜ ਪਰ ਵੱਧ। ਅੱਜ ਤੜਕੀ ਤੁੱਕੀ ਕੱਢ ਰੱਖੀ ਆ, ਕੱਲ੍ਹ ਇੰਨਾ ਮਹਿਸੂਸ ਨਹੀਂ ਹੋਈ ਗਰਮੀ। ਕੱਲ੍ਹ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਗਰਮੀ ਘੱਟ ਆ ਕਿ ਮੈਨੂੰ ਨਹੀਂ ਲੱਗ ਰਹੀ ਕੀ ਆ, ਮੈਂ ਕਿਹਾ ਪਹਾੜਾਂ ਤੋਂ ਠੰਡਾ ਹੋ ਕੇ ਆ ਗਿਆ ਹੋਵਾਂ। ਇਹ ਕਹਿੰਦੇ ਗਰਮੀ ਘੱਟ ਆ। ਕੀ ਕਰਦਾ ਪਾਪਾ ਇਹ? ਹਾਂ ਚੱਕ ਲਿਆ ਕਹਾ ਗੱਗੂ ਇਹ ਨਾ ਟਾਇਰ ਟੂਰ ਨਹੀਂ ਅੜਦਾ, ਫਿਰ ਟਾਈਮ ਵੱਧ ਲੱਗੀ ਹੋਣੀ। ਹਾਂ ਸ਼ਕਲ ਹੀ ਬਦਲ ਗਈ ਸਾਰੇ ਖੇਤ ਦੀ। ਸਾਰਿਆਂ ਤੋਂ ਵੱਡਾ ਅਫਸੋਸ ਸਾਨੂੰ ਇਹ ਹੋਇਆ ਕਿ ਦਰਖਤ ਪੱਟੇ ਗਏ ਸਾਰੇ ਆ ਇੱਥੋਂ, ਬੈਠਣ ਨੂੰ ਇੱਥੇ ਇੱਕ ਵੀ ਨਹੀਂ ਰਿਹਾ। ਹੁਣ ਮੀਂਹ ਦੀ ਰੁੱਤ ਆਊਗੀ ਉਦੋਂ ਲਾਵਾਂਗੇ, ਨਾਲ ਇੱਥੇ ਕਮਰਾ ਬਣਾਵਾਂਗੇ ਖੇਤ ਕੋਠਾ। ਪਹਿਲਾ ਲਾ ਪਹਿਲਾ, ਚੱਲ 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 ਚੱਲ। ਹਾਂ ਟੋਏ ਟੱਬੇ ਖੱਡੇ ਅੱਜ ਐਂ ਭਰੇ ਜਾਣਗੇ, ਤੇ ਥਾਂ ਗਿੱਲਾ ਸੀ ਥੋੜਾ ਜਿਹਾ ਟਾਇਰ ਹਾਂ ਬੈਠ ਹੀ ਜਾਂਦਾ। ਬਸ ਚੱਲ ਖੜਾ ਦੇ ਪਾਸੇ ਤੇ ਲੈ ਜਾਏਂਗੇ ਤੂੰ ਇਕੱਲੇ ਟਪਾ ਕੇ ਪੁਲੀ ਨੇ ਉੱਥੋਂ ਦੀ।
ਸਾਫ਼ ਕਰਨ ਲੈ ਕੇ ਆਉਣ ਲਿਆਉਂਦੇ ਸੀ ਉੱਥੇ।
ਤੇ ਪੁਲੀਆਂ ਪਾਲੀਆਂ ਬਾਣ ਚੋਂ ਪਰੇ ਕੱਢ ਦਿਆਂਗੇ ਟੋਟੇ ਟੋਟੇ। ਤੇ ਹੁਣੇ ਹੁਣੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਭਾਈ ਉਦੋਂ ਨਹਿਰ ਜਮਾਂ ਡਾਊਨ ਸੀ, ਤੇ ਉਦੋਂ ਖਾਲ 'ਚ ਪਾਣੀ ਆਉਣੋਂ ਹਟ ਜਾਂਦਾ ਹੁੰਦਾ ਸੀਗਾ। ਉਸ ਥਾਂ ਤੇ ਆ ਕੇ ਵੀ ਅੱਜ ਮਤਲਬ ਤਿੰਨ ਘੰਟੇ 'ਚ ਤਿੰਨ ਕਿੱਲੇ ਲਾ ਗਏ ਗੱਗੂ ਕਹਿੰਦਾ ਉਦੋਂ ਅਸੀਂ, ਤੇ ਦੋ ਕੁ ਘੰਟੇ ਪਿੱਛੇ ਲਾਏ ਸੀਗੇ। ਪਹਿਲਾਂ ਪੰਜ ਘੰਟਿਆਂ 'ਚ ਤਿੰਨ ਕਿੱਲੇ ਲੱਗਦੇ ਹੁੰਦੇ ਸੀਗੇ। ਖੈਰ ਫਰਕ ਤਾਂ ਭਾਈ ਪੈ ਗਿਆ, ਖੈਰ ਸੁੱਖ ਨਾਲ। ਵਧਾਈਆਂ ਭਾਈ ਗੱਗੂ ਤੈਨੂੰ, ਵਧਾਈਆਂ ਭਾਈ। ਚੋਬਰ ਪੁੜਪੜੀ ਜੀ ਖੁਰਕ ਕੇ ਕਹਿੰਦਾ ਅੱਜ ਗਰਮੀ ਜ਼ਿਆਦੇ ਆ। ਉਹ ਆ ਲੈ ਬਣਾ ਕੇ ਆਈ ਲੀਹਾ ਜਾਓ।
ਹਾਂ ਜਾ
ਚਾਹ ਕਹੂਗਾ ਕੋਈ ਨਾ।
ਹਾਲਿਆ ਬਣਾਇਆ। ਕਹੀ ਦੇ ਭੁੱਲ ਗਿਆ ਕਹੀ ਕਿੱਥੇ ਗਈ ਇਹਨਾਂ ਫੜ ਲੈਣਾ ਨਾ।
ਦੋ ਨਹੀਂ ਹੁਣ।
ਉਹ ਵੀ ਹੈ ਕਹੀਆਂ ਇਹਨਾਂ ਫੜ ਲਿਆ, ਨਾਲ ਦੇ ਮਿੱਟੀ ਕਰਦੇ ਕਰੇ ਖਾ ਚ ਯਾਰ।
ਗਿੱਲਾ ਵਾਲਾ ਪੈਸਾ ਗੱਗੂ। ਜਾ ਲਿਆ ਟਰੈਕਟਰ ਭੱਜ ਕੇ। ਘੱਟ ਕਰ ਲਾ, ਰੇਸਾਂ ਹੀ ਦੇਈ ਜਾਣਾ ਕੱਲੀਆਂ ਬਸ। ਚਲ ਥੱਲੇ ਲਾ ਨਾ ਹੱਥੋਂ ਤਾਂ ਕਿੱਥੇ ਰਹੀ ਨਾ। ਇਹ ਲੈ ਉਹ ਪਰੇ ਲਾ ਕੇ ਆਵਾਂ ਖੂੰਜੇ ਜਿਹਨੂੰ ਬਾਜਰੇ ਦੇ। ਚੱਲ ਇੱਥੇ ਖੜਾ ਦੇ ਨਾਲ ਯਾਰ, ਲਾ ਦੇ ਡੱਬੇ ਦੇ ਨਾਲ। ਹੈਲੋ ਬਸ। ਓ ਸੀਰੇ ਆਇਆ, ਪਾਣੀ ਪੀ ਲੈ ਠੰਡਾ। ਉਹ ਆਇਆ, ਚਾਹ ਪੀ ਲਈ ਘੁੱਟ। ਉਹ ਆਇਆ ਯਾਰ, ਮੰਨਦੇ ਹੁੰਦੇ ਐ ਨਹੀਂ ਕਰਦੇ ਹੁੰਦੇ, ਗਰਮੀ ਵਾਲੀ ਆ। ਕਿੱਧਰ ਨਾ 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 ਨਾ।
ਹੋ ਖਾਲਾਂ ਤੇ ਲਾ ਲਈ ਨੌਜਵਾਨਾਂ ਨੇ ਨਾਲ ਨਾਲ ਝੁੱਟੀ। ਨਾਲ ਤਾਂ ਕਹਿੰਦੇ ਨਵੀਂ ਪਾਈਪਲਾਈਨ ਪਈ ਆ, ਪਾਣੀ ਵੱਧ ਗਿਆ, ਖਾਲਾਂ ਚੋਂ ਮਿੱਟੀ ਕੱਢ ਦਿਆਂਗੇ, ਨਾਲੇ ਇਹਨੂੰ ਥੋੜ੍ਹੇ ਥੋੜ੍ਹੇ ਚੌੜੇ ਕਰ ਦਿਆਂਗੇ। ਤੇ ਉਹ ਉੱਥੇ ਆਪਣੇ ਦੂਜੇ ਨੱਕੇ ਹੈਗੇ, ਸਰਕਾਰੀ ਨੱਕੇ ਪਾਈਪਲਾਈਨ ਵਾਲੇ, ਉਹ ਵੀ ਹਜੇ ਬਣਾਉਣੇ ਆ। ਕੰਮ ਵਾਹਵਾ ਲੰਮਾ ਚੌੜਾ ਪਿਆ ਹੈਗਾ। ਤੇ ਉਧਰੋਂ ਝੋਨੇ ਵਾਲਿਆਂ ਨੂੰ ਤਰੀਕ ਦਿੱਤੀ, ਨੇੜੇ ਆ ਗਈ ਲਾਉਣ ਵਾਲਿਆਂ ਨੂੰ। ਕੱਲ੍ਹ ਫੋਨ ਦੀ ਕਰੀ ਜਾਂਦੇ ਸੀ, ਉਹਨਾਂ ਨੂੰ ਕਹਿ ਤਿੰਨ ਚਾਰ ਕੁ ਦਿਨ ਠਹਿਰੋ ਭਾਈ, ਹਲੇ ਕੰਮ ਨੇੜੇ ਹੀ ਹੈ, ਚੜ੍ਹਦੇ ਹਾੜ ਕੇ ਆਇਆ ਸੀ, ਉਹਨਾਂ ਨੂੰ ਲਾਵਾਂਗੇ। ਤੇ ਪਨੀਰੀ ਥੋੜ੍ਹੀ ਜਿਹੀ ਹਜੇ ਚਾਰ ਕੁ ਦਿਨ ਬਾਅਦ ਜੂ, ਨਾਲੇ ਛੋਟੀ ਆ, ਉਧਰ ਨਵੀਂ ਲਾਤੀ ਸਾਉਣ ਵਾਲੀ ਪਨੀਰੀ। ਖਾਲਾਂ ਚੋਂ ਮਿੱਟੀ ਕੱਢੀ ਨਹੀਂ ਸੀਗੀ ਪਿਛਲੇ ਸੀਜ਼ਨ 'ਚ, ਤਾਂ ਸਰ ਜਾਂਦਾ ਸੀਗਾ। ਹੁਣ ਪਾਣੀ ਵੱਧ ਗਿਆ, ਫਿਰ ਕਈ ਵਾਰੀ ਵਿੱਚ ਮੋਟਰ ਮੋਟਰ ਛੱਡੀ ਜਾਂਦੇ, ਹੋਰ ਵੱਧ ਜੂ। ਹੁਣ ਦੋਨੇ ਪਾਸੋਂ ਥੋੜ੍ਹੇ ਥੋੜ੍ਹੇ ਵੱਢ ਕੇ ਚੌੜੇ ਕਰ ਦਿਆਂਗੇ। ਲਿਆਇਆ ਕਹਾ? ਠੀਕ ਹੈ। ਵੱਡੇ ਛੋਟੇ ਮਿਸ਼ਨਾਂ ਸਾਰਿਆਂ ਤੇ ਅੱਜ ਧਾਵਾ ਧਰ ਰੱਖਿਆ ਹੈਗਾ। ਗੱਗੂ, ਦਰਸ਼ਨ ਚਾਚਾ ਤੇ ਦਾਸ ਖੁਦ ਆਪ। ਤੇ ਆ ਡੱਗੀਆਂ ਵਾਲੇ ਥਾਂ ਤੋਂ ਸਾਰੇ ਮਿੱਟੀ ਨਾਲ ਅੱਜ ਭਰ ਦਿਆਂਗੇ, ਸਾਫ ਸਫਾਈ ਕਰ ਦਿਆਂਗੇ। ਕੱਲ੍ਹ ਨੂੰ ਜਾਂ ਪਰਸੋਂ ਨੂੰ ਕਰਾਹਾ ਲਾਵਾਂਗੇ ਤੇ ਬਾਣ ਪੱਧਰਾ ਬਣਾਵਾਂਗੇ। ਵਾਹ ਚਾਚਾ ਬੱਲੇ, ਚੱਕ ਚੱਕ ਲੈ ਤੂੰ ਵਗ ਜਾ ਉਹਨੇ, ਮੈਂ ਰੋਟੀ ਖਾ ਲਾਂ। ਤੇ ਸਮਾਂ ਹੋ ਗਿਆ ਬਈ ਇਸ ਵਕਤ ਬਾਰਾਂ ਵੱਜ ਕੇ ਪੰਜਾਹ ਮਿੰਟਾਂ ਦਾ। ਆਹ ਮਿੱਟੀ ਜੀ ਬਾਣ ਚ ਖਿਲਾਰਦੇ ਖਿਲਾਰਦੇ ਜਦੋਂ ਇੱਥੇ ਆਹ ਡੱਗੀ ਲਵੇ ਆ ਗਏ ਸੀਗੇ, ਇੱਥੇ ਹੁੰਦੀ ਸੀ ਪੁਲੀ ਲੰਘਣ ਵਾਸਤੇ, ਤੇ ਉਹਨਾਂ ਨੇ ਵਿੱਚ ਭੰਨ ਤੋੜ ਕਰੀ ਹੋਈ ਇਹਦੇ ਚ ਇੱਟ ਪੱਥਰ ਵਾਲੇ ਆ, ਤੇ ਫਿਰ ਬਾਣ 'ਚ ਖਣਾਉਂਦੇ ਸੀ ਤਾਂ ਕੰਮ ਲੋਟ ਨਹੀਂ ਸੀਗਾ, ਤਾਂ ਖੌਂਚਾ ਜਿਹਾ ਪਾ ਲਿਆਂਦਾ। ਇਹਦੇ ਨਾਲ ਜਿਹੜੀਆਂ ਇਹ ਦੋ ਤਿੰਨ ਟਰਾਲੀਆਂ ਹੋਣਗੀਆਂ ਭਰ ਕੇ ਪਰੇ ਆ ਨੀਵੇਂ ਥਾਂ 'ਚ ਲਾ ਆਵਾਂਗੇ। ਚੇ ਲੋਟ ਆ ਖੈਰ ਕੰਮ ਇਹ ਵੀ। ਖਾਲੀ ਆ, ਖਾਲੀ ਆ।
ਪਿੱਛੇ ਲੱਗੀ ਤਾਂ ਨਹੀਂ ਜਾਂਦੀ, ਪਿੱਛੇ ਦੇਖ। ਪੰਜ ਵੱਜ ਕੇ ਦਸ ਮਿੰਟਾਂ ਦਾ ਸਮਾਂ ਹੋ ਗਿਆ ਤੇ ਚੋਬਰਾਂ ਨੇ ਅੱਡੋ ਅੱਡ ਡਿਊਟੀਆਂ ਸਾਂਭ ਰੱਖੀਆਂ। ਹੈਪੀ ਖਾਲ ਤੇ ਲੱਗ ਗਿਆ ਸੀ ਦੁਬਾਰੇ ਫਿਰ ਕੰਮ ਜਾਂ ਨਿਬੇੜ ਕੇ। ਮਨਪ੍ਰੀਤ ਹਲਾਂ ਨਾਲ ਖੁੰਝੇ ਖਾਂਝੇ ਕੱਢੀ ਜਾਂਦਾ, ਕਰਾਹੇ ਲਾਉਣੇ ਆ, ਤੇ ਗੱਗੂ ਵਿਚਾਲੇ ਪੁਲੀਆਂ ਪਲੀਆਂ ਦੇ ਫੁੱਟੇ ਹੋਏ ਟੋਟੇ ਉਹ ਚੱਕੀ ਜਾਂਦਾ। ਤੇ ਉਧਰੋਂ ਵੀ ਅਸੀਂ ਖਾਲ ਸਮਾਰਨ ਵਾਲਾ ਰਹਿੰਦਾ ਸੀ ਪਹਿਲਾਂ, ਮੈਂ ਤੇ ਗੱਗੂ ਉਧਰ ਹਾਂ ਲੱਗੇ ਪਏ ਸੀ। ਤੇ ਇੱਧਰ ਹਲੌਰ ਪੈਂਦੀ ਪਨੀਰੀ ਦੀ, ਇਹ ਲਾਉਣੀ ਸੀ, ਮੋਟਰ ਚਲਾ ਕੇ ਆਇਆ ਹੈਗਾ, ਉਹਨੇ ਲਾਈਟ ਆਈ ਨਹੀਂ, ਸੁੱਚ ਛੱਡਿਆ ਆ। ਹਾਂ, ਪੰਜ ਵਜੇ ਆਉਂਦੀ ਹੁੰਦੀ ਆ, ਚਲ ਪੰਜ ਦਸ ਮਿੰਟ ਕਈ ਵਾਰੀ ਉਰੇ ਪਰੇ ਹੋ ਜਾਂਦੀ ਆ ਤੇ ਉਹੀ ਜਿਹੀ ਗੱਲਬਾਤ ਹੋ ਜਾਂਦੀ ਆ। ਤੇ ਜ਼ੀਰੋ ਪੰਜ ਤੇ ਕਰਕੇ ਹਾਂ ਇਹੋ ਜਿਹਾ ਨਜ਼ਾਰਾ ਬਣਦਾ, ਸੂਰਜ, ਪਨੀਰੀ, ਹਾਂ ਹਰਾ ਬਾਜਰਾ ਤੇ ਇੱਧਰ ਸੰਦ ਸੰਦੇੜੇ ਸਾਰੇ ਘਰੇ ਪਏ ਆ ਨੇੜੇ। ਤੇ ਫਿਲਹਾਲ ਹਜੇ ਲਾਉਣੇ ਆ ਡਿਊਟੀ ਜਦੋਂ ਤੱਕ ਦਿਨ ਨਹੀਂ ਛਿਪਦਾ। ਤੜਕੇ ਸਵੇਰੇ ਲਾਉਣ ਲੱਗਾ ਕਰਾਹਾ। ਅੱਜ ਵੀ ਆ ਰਿਹਾ ਅਮਨ, ਉਹ ਉੱਥੇ ਲਾਈ ਜਾਂਦਾ ਗਾ, ਉਹ ਲੇਟ ਆਇਆ, ਪਹਿਲਾਂ ਕੰਮ ਸੀਗਾ ਉਹਨੂੰ। ਤੇ ਹੁਣ ਤੜਕੇ ਕੱਲ੍ਹ ਨੂੰ ਸਾਰਾ ਦਿਨ ਉਹ ਲੱਗ ਜੂ ਆਪਣੇ ਕਰਾਹੇ ਤੇ। ਤੇ ਗਰਮੀ ਨੇ ਅੱਜ ਪੂਰੇ ਐਨ ਫੱਟੇ ਚੱਕੇ ਹੋਏ ਸੀਗੇ ਤੇ ਕੱਲ੍ਹ ਨਾਲੋਂ ਬਹੁਤ ਜ਼ਿਆਦਾ ਗਰਮੀ ਸੀਗੀ। ਬਸ ਨਜ਼ਾਰੇ ਆਈ ਜਾਂਦੇ ਆ ਤੇ ਨਜ਼ਾਰੇ ਆਈ ਜਾਈ ਜਾਂਦੇ ਆ ਤੇ ਆਪਦੇ ਮਿਲੇ ਹੋਏ ਕਰਮ ਦਾਸ ਕਮਾਈ ਜਾਂਦੇ ਆ। ਤੇ ਸ਼ਕਲ ਅੱਜ ਦੱਸਦੀ ਹੋਊਗੀ ਕਿ ਬਈ ਬਾਕੀ ਗਰਮੀ ਵੱਧ ਆ। ਨੇਲ ਪੋਲਿਸ਼ ਵਾਲੀ ਸ਼ੀਸ਼ੀ ਮਿਲੀ ਆ ਤੇ ਉੱਥੋਂ ਚੱਕ ਲਿਆ, ਮੈਂ ਜੇਬ ਚ ਪਾ ਲਿਆ, ਮੈਂ ਫੁੱਟ ਨਾ ਜਾਵੇ। ਰੁਕ ਜਾਓ।
ਹਾਂ ਰਿਹਾ ਨੱਕਾ ਇੱਧਰ ਆਪਣਾ ਇੱਕ, ਇਹ ਪੱਕੇ ਕਰਨੇ ਆ, ਮੂੰਹ ਖੋਲਣੇ, ਉਧਰ ਉਧਰ ਹੀ ਪੈਂਦਾ ਕਰਨਾ ਕੰਮ। ਤੇ ਇੱਧਰ ਜਿੱਥੇ ਖਾਲ ਹੁੰਦਾ ਸੀਗਾ ਸਾਂਝੀ ਵੱਟ, ਉੱਥੇ ਪਾਤੀ ਵਿਚਾਰੜੀ। ਤੇ ਇੱਧਰ ਵੀ ਇਹਦੇ ਜਿੰਦਰੇ ਜੱਪੇ ਲਾਉਣੇ ਸੀਗੇ, ਅੱਜ ਨਹੀਂ ਲੱਗਣਾ, ਟਾਈਮ ਨਹੀਂ ਆਉਣਾ। ਤੜਕੇ ਇੱਧਰ ਕਰਾਹਾ ਲਾ ਕੇ ਪਾਣੀ ਛੱਡਣਾ, ਇੱਧਰ ਪਾਣੀ ਪੈਂਦਾ ਕਰਦੇ ਆ ਪਹਿਲਾਂ। ਤੇ ਬਾਕੀ ਸੋਹਣਾ ਮਾਹੌਲ, ਚਾਅ ਚੜ੍ਹਦਾ, ਸਾਫ ਸਫਾਈ ਹੋਈ ਜਾਂਦੀ ਆ। ਘਾਟ ਜੀ ਹੁੰਦੀ ਸੀ ਜਿਹੜਾ ਡੂੰਘਾ ਜਿਹਾ ਵਿੱਚ ਦੀ ਲੰਘਦੇ ਸੀ ਸਾਡੇ ਇੱਥੇ, ਮਿੱਟੀ ਸਿੱਟਤੀ। ਚਾਰ ਟਰਾਲੀਆਂ ਉੱਥੋਂ ਚੱਕ ਲਿਆਏ ਸੀਗੇ, ਜਿਹੜਾ ਉਹ ਪੁਲੀ ਕੋਲੇ ਪਹੁੰਚਿਆ ਨਾਲ ਭਰਿਆ ਸੀ, ਚਾਰੇ ਟਰਾਲੀਆਂ ਇੱਥੇ ਲਾਤੀਆਂ ਲਿਆ ਕੇ। ਆਇਆ ਪਾਣੀ ਪੀ ਲੈ, ਇੱਧਰ ਲਾਉਣੇ ਆ ਫਿਰ। ਓਏ ਸੱਟ ਵੱਜੂ ਬਿਗਾ ਜਿਹੜਾ ਹੋਇਆ ਸੁਭਾਗਾ ਜੇ। ਓਏ ਸੱਟ ਖਾ ਲੂ, ਉਹਨੂੰ ਤਾਰ ਦੇ ਯਾਰ। ਜਦੋਂ ਸੁਭਾਗਾ ਥੱਲੇ ਆ ਗਿਆ ਉਦੋਂ ਲੱਗੂ ਪਤਾ।
ਓਏ ਬਾਹ ਬਣਾੜਿਆ ਉਹ ਪੱਥਰ ਡੇਗਦਾ ਨੇ।
ਪੱਥਰ ਡੇਗਤਾ। ਇੱਥੇ ਰੱਖ ਦੇ, ਉਧਰ ਦੂਜਾ ਰੱਖਿਆ ਜਾਊਗਾ। ਹੌਲੀ ਫੁੱਟ ਜੂਗਾ ਇਹ। ਸੱਤ ਵੱਜ ਕੇ ਇੱਕ ਮਿੰਟ ਹੋ ਗਿਆ ਤੇ ਲਾਈਟ ਦਾ ਸਮਾਂ ਬਦਲ ਗਿਆ। ਮਨਪ੍ਰੀਤ ਨੇ ਦੱਸਿਆ ਬਾਅਦ ਚ ਸਾਢੇ ਛੇ ਵਜੇ ਆਊਗੀ, ਕਿ ਸ਼ਾਮ ਨੂੰ ਇਸ ਵੇਲੇ ਘੰਟਾ ਕੁ ਦਿੰਦੇ ਹੁੰਦੇ ਆ ਪਨੀਰੀ ਪਨੂਰੀ ਨੂੰ ਪਾਣੀ ਲਾਉਣ ਵਾਸਤੇ। ਤੇ ਛਿਪਦੇ ਸੂਰਜ ਦਾ ਬਹੁਤ ਘੈਂਟ ਨਜ਼ਾਰਾ ਇਸ ਵਕਤ ਅੱਖਾਂ ਦੇ ਸਾਹਮਣੇ। ਤੇ ਹਰਾ ਚਾਰਾ ਵੱਢ ਲਿਆ, ਗੱਗੂ ਨੇ ਲੱਦ ਲਿਆ, ਹਾਂ ਸੁਹਾਗਾ ਲਾ ਲਿਆ ਤੇ ਯੂਰੀਆ ਪਾਉਣੀ ਆ ਹਰੇ ਚ ਬਸ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਮਾਂ ਹੋ ਗਿਆ ਇਸ ਵਕਤ ਦਸ ਕੁ ਵਜੇ ਦਾ। ਹਾਂ, ਖੇਤੋਂ ਆ ਕੇ ਵੀਡੀਓ ਵੀਡੀਓ ਕੱਟਣ ਤੇ ਝੁੱਟੀ ਲਾਈ ਰੱਖੀ ਵਾਹਵਾ ਟਾਈਮ, ਤੇ ਮਾਤਾ ਹੋਰੇ ਸਾਰੇ ਸੌਂ ਗਏ ਆ ਤੇ ਮੈਂ ਹਜੇ ਨਹਾਉਣ ਧੋਣ ਵਾਲਾ ਪ੍ਰੋਗਰਾਮ ਆਪਣਾ ਰਹਿੰਦਾ ਹੈਗਾ। ਤੇ ਗੱਲਬਾਤ ਹੁਣ ਇਹ ਅਗਲੀ ਕਿ ਪਹਾੜਾਂ ਤੇ ਜਾਣ ਕਰਕੇ ਆਪਣੇ ਚਾਰ ਪੰਜ ਕੁ ਦਿਨਾਂ ਦਾ ਵੀਡੀਓ ਦਾ ਉਹ ਗੈਪ ਪਿਆ ਸੀਗਾ, ਤੇ ਉਹ ਗੈਪ ਹੁਣ ਇੱਥੇ ਚੱਲੀ ਜਾਂਦਾ ਗਾ। ਜਿਹੜੀਆਂ ਇੱਥੇ ਪੰਜ ਛੇ ਕੁ ਵੀਡੀਓ ਆਪਣੀਆਂ ਹਲੇ ਪੈਂਡਿੰਗ 'ਚ ਪਈਆਂ ਨੇਗੀਆਂ ਪਿੰਡ ਵਾਲੀਆਂ। ਤੇ ਹੁਣ ਮੈਂ ਇਹ ਸੋਚ ਰਿਹਾ ਸੀਗਾ ਕਿ ਤਿੰਨ ਕੁ ਦਿਨ ਮੈਂ ਵੀਡੀਓ ਡਬਲ ਅਪਲੋਡ ਕਰਦੇ ਕਰਾਂ, ਇੱਕ ਸਵੇਰੇ ਇੱਕ ਸ਼ਾਮ ਨੂੰ। ਹਾਂ, ਸਵੇਰੇ ਸੱਤ ਵਜੇ, ਸ਼ਾਮ ਨੂੰ ਸੱਤ ਵਜੇ ਕੋਸ਼ਿਸ਼ ਕਰੂੰਗਾ ਇੱਕ ਵੀਡੀਓ ਹੋਰ ਪਾ ਦਿਆ ਕਰਾਂ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਸਮਾਂ ਕੱਢ ਕੇ ਸ਼ਾਮ ਨੂੰ ਸੱਤ ਵਜੇ ਵੀ channel ਤੇ ਲਾਜ਼ਮੀ ਤੁਸੀਂ ਗੇੜਾ ਮਾਰਿਓ, ਤੇ ਤਾਂ ਕਿ ਰੋਜ਼ ਦੀਆਂ ਵੀਡੀਓ ਫਿਰ ਟਾਈਮ ਸਿਰ, ਅੱਜ ਦੀ ਵੀਡੀਓ ਕੱਲ੍ਹ ਨੂੰ ਆਉਂਦੀ ਹੋ ਜੇ, ਤੇ ਫਿਰ ਉਹ ਵੀਡੀਓ ਜਾਂ ਫਿਰ ਪਿੱਛੇ ਫਿਰ ਉਵੇਂ ਪਿਆ ਇਕੱਠ ਵੱਜਿਆ ਹਾਂ ਗੈਲਰੀ 'ਚ। ਤਾਂ ਵੀਡੀਓ ਕੱਟਦੇ ਕੱਟਦੇ ਆਹ ਸਮਾਂ ਹੋ ਗਿਆ ਤੇ ਖੈਰ ਹੁਣ ਸਮਾਪਤੀ ਆ ਆਪਣੇ ਅੱਜ ਦੇ ਬਲੌਗ ਦੀ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ, ਤੇ ਅੱਜ ਤੋਂ ਹੁਣ ਆਪਣਾ ਪਿੰਡ ਵਾਲਾ ਮਾਹੌਲ ਰੋਜ਼ ਜਾਰੀ ਰਹੂਗਾ, ਤੇ ਜੁੜੇ ਰਹੋ channel ਦੇ ਨਾਲ, ਸਪੋਰਟ ਕਰਦੇ ਰਹੋ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।